ਦੋਸਤੋ ਕਹਿਣ ਨੂੰ ਤਾਂ ਕਹਿੰਦੇ ਨੇ ਕਿ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ ਜਮਹੂਰੀਅਤ ਦਾ ਮੁੱਢ ਹੁੰਦਾ ਗ੍ਰਾਸ ਰੂਟਸ ਡੈਮੋਕ੍ਰੇਸੀ ਲੇਕਿਨ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਦੇ ਉੱਤੇ ਇੱਕ ਡਰਾਮਾ ਰਚਿਆ ਗਿਆ ਪਿਛਲੇ ਕੁਝ ਸਮੇਂ ਤੋਂ ਉਥੋਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਘਬराई ਹੋਈ ਆ ਕਿ ਕਿਸੇ ਤਰੀਕੇ ਦੇ ਨਾਲ ਸਾਰੇ 13000 ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣ ਜਾਣ ਸਾਡੇ ਪੰਚ ਬਣ ਜਾਣ ਪਹਿਲੀ ਗੱਲ ਤਾਂ ਇੱਕ ਸਾਲ ਤੋਂ ਉੱਤੇ ਪੰਚਾਇਤ ਦਾ ਜਿਹੜਾ ਟਿਨਿਓਰ ਸੀਗਾ ਉਹ ਡਿਲੇ ਕੀਤਾ ਵਾ ਇੱਕ ਸਾਲ ਵਿੱਚ ਪੈਸਾ ਇਹ ਸਰਕਾਰੀ ਪ੍ਰਬੰਧਕ ਲਾਏ ਦੂਜੇ ਤੀਜੇ ਉਹਨਾਂ ਨੇ ਖੁਰਦ-ਗੁਰਦ ਕੀਤਾ ਕਿਤੇ 2.5 ਸਾਲ ਵਿੱਚ ਜੱਜ ਨਾਲ ਪੰਜਾਬ ਵਿੱਚ ਕਿਸੇ ਪਿੰਡੂ ਵਿਕਾਸ ਦੇ ਪ੍ਰੋਜੈਕਟ ਵਾਸਤੇ ਪੈਸਾ ਖਰਚਾ ਕੇ ਨਹੀਂ ਇਹ ਤਾਂ ਹੈ ਅਸਲੀਅਤ ਲੇਕਿਨ ਜਿਹੜੀਆਂ ਚੋੜਾਂ ਵੀ ਕਰਵਾਉਣੀਆਂ ਜਿੰਦਾ ਨਾ ਚੋੜ ਦਰਵਾਜ਼ੇ ਨਹੀਂ ਕਰਾਉਣੀਆਂ ਹੁੰਦੀਆਂ ਗੁਪਤ ਕਰਾਉਣੀਆਂ ਹੁੰਦੀਆਂ ਨੇ ਗੁਪਤਿਆਂ ਦੀ ਸਰਕਾਰ ਬਣ ਕੇ ਰਹਿ ਗਈ ਇਹ ਪਹਿਲਾਂ ਇਹਨਾਂ ਨੇ ਵੋਟਬੰਦੀ ਜਿਹੜੀ ਕੀਤੀ ਉਹ ਛੁਪਾ ਕੇ ਰੱਖੀ ਕਿਸੇ ਨੂੰ ਵੋਟਬੰਦੀ ਦੀ ਲਿਸਟਾਂ ਨਹੀਂ ਦਿੱਤੀਆਂ ਔਰ ਵੋਟ ਵੀ ਕਿੰਨਾ ਬਣਾਏ ਕਿ ਫਰਜ਼ ਕਰੋ ਇੱਕ ਘਰ ਦੇਖਾ ਕਿ ਕੋਈ ਇਹਨਾਂ ਦੇ ਵਿਰੋਧੀਆਂ ਦਾ ਕਾਂਗਰਸ ਦਾ ਅਕਾਲੀ ਦਲ ਦਾ ਇਹਦੇ ਵਿੱਚ ਇਹਨੂੰ ਇੱਕ ਘਰ ਨੂੰ ਚਾਰ ਵੋਟਾਂ ਚ ਵੰਡ ਦਿੱਤਾ। ਇੱਕ ਵਾਰ ਇੱਕ ਘਰ ਨੂੰ 15 ਘਟ ਪਾ ਕੇ ਇੱਕ ਹੋਰ ਤੀਜੇ ਚੌਥੇ ਵੋਟ ਵਿੱਚ ਪਾ ਤਾ ਕੰਟੀਗੂਇਟੀ ਦਾ ਪ੍ਰਿੰਸੀਪਲ ਵੀ ਤੋੜਿਆ ਰੱਜ ਕੇ। ਔਰ ਇੱਥੇ ਬਸ ਨਹੀਂ ਜਿਹੜਾ ਸਰਪੰਚੀ ਦਾ ਰੋਸਟਰ ਸੀ ਉਹ ਕੱਲ ਸ਼ਾਮ ਡੀਸੀ ਜਿਹੜੇ ਰਿਸਪੈਕਟਿਵ ਨੇ ਜ਼ਿਲ੍ਹਿਆਂ ਦੇ ਉਹਨਾਂ ਨੇ ਕੱਲ ਸ਼ਾਮ ਤੇ ਹੀ ਲੋਕਾਂ ਨੂੰ ਦਿੱਤਾ ਲਿਆ। ਹਲੇ ਅੱਜ ਤੱਕ ਵੀ ਸਵੇਰੇ ਲੋਕੀ ਫੋਨ ਕਰਕੇ ਪੁੱਛਦੇ ਨੇ ਕਿ ਸਾਡਾ ਪਿੰਡ ਸਰਪੰਚ ਜੀ ਰਿਜ਼ਰਵ ਹੈ ਜਾਂ ਸਰਪੰਚ ਓਪਨ ਹੈ ਜਾਂ ਸਰਪੰਚ ਔਰਤ ਵਾਸਤੇ ਆ ਇੱਕਦਾਂ ਲਿ ਇਲੈਕਸ਼ਨ ਹੈ ਜੀ ਔਰ ਕਈ ਵਾਰ ਪਿੰਡ ਜਿਹੜੇ ਨੇ ਉਹ ਤੀਜੀ ਚੌਥੀ ਦਫਾ ਲਗਾਤਾਰ ਐਸਸੀ ਰਿਜ਼ਰਵ ਕੀਤੇ ਜਾਂਦੇ ਔਰ ਕਈ ਜਗ੍ਹਾ ਦੇ ਉੱਤੇ ਲਗਾਤਾਰ ਜਨਰਲ ਕੈਟਾਗਰੀ ਨੂੰ ਤਿੰਨ ਚਾਰ ਵਾਰੀ ਓਪਨ ਰੱਖਿਆ ਜਾ ਰਿਹਾ ਜਿੱਥੇ ਕੋਈ ਨਾ ਲੱਗਦਾ ਕਿ ਸਾਡੇ ਚਿਹੇ ਤੇ ਹੋਵੇ ਉੱਥੇ ਐਸਸੀ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਲੀਡਰਸ਼ਿਪ ਪ੍ਰੋਵਾਈਡ ਕਰਨ ਦਾ ਔਰ ਜਿਹੜੇ ਚਾਰ ਚਾਰ ਵਾਲੀ ਰਿਜ਼ਰਵ ਕਰਤੇ ਉਹਨਾਂ ਵਿੱਚ ਗੈਨੂ ਕੈਟਾਗਰੀ ਦੇ ਲੋਕਾਂ ਨੂੰ ਵਾਂਝੇ ਰੱਖਿਆ ਜਾ ਰਿਹਾ ਵਾ ਲੀਡਰਸ਼ਿਪ ਪਿੰਡ ਵਿੱਚ ਮੌਕਾ ਮਿਲਦਾ ਕਿਉਂਕਿ ਉੱਥੋਂ ਹੀ ਸਾਰੀ ਗੱਲ ਅੱਗੇ ਵਿਧਾਨ ਸਭਾ ਤੇ ਲੋਕ ਸਭਾ ਤੱਕ ਪਹੁੰਚਦੀ ਹੈ ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਦਲਾਅ ਬਦਲਾਅ ਕਰਦੇ ਸੀ ਅਸਲ 'ਚ ਆਪਾਂ ਨੂੰ ਹੁਣ ਸਮਝ ਆਇਆ ਕਿ ਬਦਲਾਅ ਦਾ ਮਤਲਬ ਕੀ ਸੀਗਾ ਇਹਨਾਂ ਦਾ ਮਤਲਬ ਸੀਗਾ ਕਿ ਅਸੀਂ ਮਗਰ ਦੀਆਂ ਸਰਕਾਰਾਂ ਦੇ ਵੀ ਰਿਪੋਰਟ ਤੋੜਾਂਗੇ ਜਿਹੜਾ ਕੰਮ ਉਹਨਾਂ ਨੇ ਨਹੀਂ ਕੀਤਾ ਕਾਨ ਚ ਉਹ ਅਸੀਂ ਕਾਨ ਕਰਕੇ ਦਿਖਾਵਾਂਗੇ ਇਕੱਲਾ ਪੰਚਾਇਤੀ ਚੋਣਾਂ ਦੇ ਖੇਮੇ 'ਚ ਨਹੀਂ ਜਨਰਲ ਵਰਕਿੰਗ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਇਹ ਸਰਕਾਰ ਫੰਕਸ਼ਨ ਕਰਦੀ ਹੈ ਲੇਕਿਨ ਪੰਚਾਇਤ ਚੋਣਾ ਇੱਕ ਇੰਪੋਰਟੈਂਟ ਪਿਲਰ ਹੈ ਡੈਮੋਕ੍ਰੇਸੀ ਦਾ ਇੱਕ ਥੰਮ ਹੈ ਜਮਹੂਰੀਅਤ ਦਾ ਕਿ ਜੇ ਆਪਾਂ ਇਸ ਨੂੰ ਹੀ ਵਿੜਗ ਕਰ ਦਿੰਨਾ ਜੇ ਹੀ ਪੰਚਾਇਤਾਂ ਫਰਜ਼ ਕਰੋ ਸਰਪੰਚ ਦਾ ਰੋਸਟਰ ਇੱਕ ਮਹੀਨਾ ਪਹਿਲਾਂ ਲਾ ਕੇ ਦਿੱਤਾ ਹੁੰਦਾ ਵੀਡੀਓ ਦਸਤਾਵੇਜ਼ਾਂ ਦੇ ਵਾਰ ਕਿ ਆਪ ਇਹ ਜਿਹੜੇ ਨੇ ਤੁਹਾਡੇ ਅਸੀਂ ਰਿਜ਼ਰਵ ਕਰ ਰਹੇ ਹਾਂ ਔਰ ਅਸੀਂ ਬਿਲਕੁਲ ਜੈਨੂਨ ਅਦਾ ਹਰ ਤਰ੍ਹਾਂ ਦੇ ਲੋਕ ਕਰ ਰਹੇ ਕਿਸੇ ਅਲਫਾਬੈਟਿਕਲ ਆਰਡਰ ਤੇ ਕਰ ਰਹੇ ਆ ਅਸੀਂ ਰੋਟੇਟ ਕਰਾਂਗੇ ਲੀਡਰਸ਼ਿਪ ਤਾਂ ਕਿ ਸਾਰਿਆਂ ਨੂੰ ਮੌਕਾ ਮਿਲ ਸਕੇ ਇਹਨਾਂ ਨੇ ਚੋਰੀ ਰੱਖਿਆ ਤਾਂ ਕਿ ਲੋਕੀ ਹਾਈ ਕੋਰਟ ਨਾ ਜਾ ਸਕੀ ਹਾਈ ਕੋਰਟ ਤਾਂ ਹੁਣ ਵੀ ਲੋਕੀ ਜਾਣਗੇ ਲੇਕਿਨ ਜਿਹੜਾ ਹੈ ਪੰਚਾਇਤ ਇਲੈਕਸ਼ਨ ਜਿਹਦਾ ਮੈਂ ਸਮਝਦਾ ਕਿ ਇਹ ਬਹੁਤ ਇਸ ਪ੍ਰਣਾਲੀ ਦਾ ਨੁਕਸਾਨ ਕਰਨ ਜਾਵੇ ਅਗਲੀ ਗੱਲ ਕਿ ਜਿਹੜਾ ਟਾਈਮਿੰਗ ਦੇਖੋ ਤੁਸੀਂ ਕੀ ਰੱਖੀ ਫਿਕਸ਼ਨ ਸਾਰਾ ਪੰਜਾਬ ਝੋਨੇ ਦੀ ਬਾਟੀ ਵਿੱਚ ਬਿਜ਼ੀ ਹੋ ਜਾਏਗਾ ਆਲਰੇਡੀ ਕੰਮ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ ਵਾਢੀ ਦਾ ਤੇ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਆ ਰਹੀ ਹੈ ਤੇ 15 ਅਕਤੂਬਰ ਨੂੰ ਵੋਟਾਂ ਰੱਖੀਆਂ ਮਤਲਬ ਪੂਰਾ ਗਹਿ ਗੱਜ ਝੋਨੇ ਦਾ ਸੀਜ਼ਨ ਹੋਵੇਗਾ ਪੂਰਾ ਕਿਸਾਨ ਖੇਤ ਮਜ਼ਦੂਰ ਗਰੀਬ ਆਦਮੀ ਔਰਤਾਂ ਕੋਲ ਇਕੱਠੇ ਲੰਨ ਗਏ ਕਿ ਵਾਢੀ ਕਰਨਗੇ ਆਪਣੇ ਪੇਟ ਭਰਨਗੇ ਕਿ ਝੋਨਾ ਦੇ ਵਿੱਚ ਜਾ ਕੇ ਇਹ ਕਰਨਗੇ ਅੱਛਾ ਅਫਸਰ ਸਾਹਿਬ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਹਾੜੀ ਸੋਣੀ ਕੀ ਹੈ ਕਿੱਟੋਕਰ ਪੋਲੀਟੀਕਲ ਆਦਮੀ ਜਿਹੜੇ ਐਮਐਲਏ ਜਿੱਤ ਕੇ ਆਏ ਇਹਨਾਂ ਦੇ ਮਨਿਸਟਰਸ ਬਣੇ ਨੇ ਭਗਵਾਨਪਾਨ ਹੈ ਉਹਨਾਂ ਨੂੰ ਤਾਂ ਪਤਾ ਨਹੀਂ ਕਿ ਹਾੜੀ ਸੋਣੀ ਕੀ ਹੈ ਇੱਕ ਸਾਲ ਜੇ ਤੁਸੀਂ ਨਹੀਂ ਕਰਾਇਆ ਤੇ ਜੇ ਇਹੀ ਇਲੈਕਸ਼ਨ ਫਰਜ਼ ਕਰੋ 15 ਦਿਨ ਜਾਂ 20 ਦਿਨ ਮਹੀਨਾ ਹੋ ਲੇਟ ਹੋ ਜਾਣਾ ਤਾਂ ਕੀ ਗੁਨਾਹ ਹੋ ਜਾਣਾ ਸੀ ਲੇਕਿਨ ਜਾਣ ਕੇ ਚੋਣੇ ਦੇ ਸੀਜ਼ਨ ਵਿੱਚ ਰੱਖਿਆ ਗਿਆ ਵਾ ਤਾਂ ਕਿ ਲੋਕਾਂ ਨੂੰ ਭੰਗੜ ਗੁੱਸੇ ਦੇ ਵਿੱਚ ਪਾਇਆ ਜਾ ਸਕੇ ਔਰ ਜਿਹੜਾ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਇਹ ਮੰਦਨਯੋਗ ਹੈ ਇਸ ਤਰ੍ਹਾਂ ਕਰਕੇ ਤੁਸੀਂ ਪੰਚਾਇਤਾਂ ਫਰਜ਼ ਕਰੋ ਜਿੱਤ ਵੀ ਜਾਂਦੇ ਹੋ ਸਬਕ ਸਿੱਖੋ ਪਿਛਲੀਆਂ ਸਰਕਾਰਾਂ ਤੋਂ ਮਗਲੀਆਂ ਸਰਕਾਰਾਂ ਪਾਰਲੀਮੈਂਟ ਵੀ ਜਿੱਤੀ ਜਾਂਦੀ ਸੀ 13000 ਪੰਚਾਇਤਾਂ ਵਿੱਚ ਬਣਾ ਲੈਂਦੀ ਸੀ ਲੇਕਿਨ ਜਦੋਂ ਅਸੈਂਬਲੀ ਦਾ ਧਿਆਨ ਹੋਣਾ ਤਦੋਂ ਬਿਲਕੁਲ ਉਹਨਾਂ ਦਾ ਜਿਹੜਾ ਸੀਗਾ ਉਹ ਕੀ ਕਹਿੰਦੇ ਹੁੰਦੇ ਕਿ ਸੁਪਣਾ ਸਾਫ ਹੋ ਜਾਂਦਾ ਮਤਲਬ ਕਿ ਇਲੈਕਸ਼ਨ ਹਾਰ ਜਾਂਦੀਆਂ ਨਹੀਂ ਪਰ ਕੱਲੀ ਪੰਜਾਬ ਦੀ ਨਹੀਂ ਸਾਰੇ ਦੇਸ਼ ਵਿੱਚ ਇਹ ਕਿਸਮ ਦੀ ਪ੍ਰਕਿਰਿਆ ਆ ਵਾ ਸੋ ਕਦੀ ਵੀ ਸੱਤਾ ਦਾ ਦੁਰਉਪਯੋਗ ਨਾ ਕਰੋ ਉਹਦਾ ਉਪਯੋਗ ਕਰੋ ਸਭ ਲੋਕਾਂ ਨੂੰ ਕਾਲ ਦਿਓ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ ਤੁਸੀਂ ਆ ਸਾਡੇ ਸਰਪੰਚਾ ਦੇ ਓਸਟਰ ਲਾ ਦਿੱਤੇ ਨੇ ਆ ਅਸੀਂ ਬੋਰਡ ਬੰਦੀ ਲਾਤੀ ਹੈ ਅਗਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤੁਸੀਂ ਪਹਿਲਾਂ ਆਬਜੈਕਸ਼ਨਸ ਲਾਓ ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਤੁਸੀਂ ਹਾਈ ਕੋਰਟ ਜਾਣ ਦਾ ਵੀ ਨਾਇੰਦ ਦਿੱਤਾ ਜਾਵੇ ਜਿੰਨੀਆਂ ਆਬਜੈਕਸ਼ਨਸ ਲਾਈਆਂ ਗਈਆਂ ਉਹ ਸਾਰੀਆਂ ਗੁਪਤ ਰੱਖੀਆਂ ਗਈਆਂ ਲੋਕਾਂ ਨੂੰ ਰਸੀਡਸ ਨਹੀਂ ਦਿੱਤੀਆਂ ਗਈਆਂ ਜਿਹੜੀ ਲੋਕਾਂ ਨੇ ਅਰਜ਼ੀਆਂ ਦਿੱਤੀਆਂ ਫਾਰਮ ਨੰਬਰ 1 2 3 ਜਿਹੜਾ ਚੋਣ ਕਮਿਸ਼ਨ ਨੇ ਭੇਜਿਆ ਸੀਗਾ ਕਿਸੇ ਨੂੰ ਉਹਦੀ ਰਸੀਡ ਨਹੀਂ ਦਿੱਤੀ ਕਿ ਕਿਸੇ ਤਰੀਕੇ ਨਾਲ ਕੋਲੈਕਸ਼ਨ ਚੈਲੰਜ ਨਾ ਹੋਵੇ ਸੋ ਮੇਰੇ ਹਿਸਾਬ ਦੇ ਨਾਲ ਇਹ ਇਲੈਕਸ਼ਨ ਇੱਕ ਫਾਰਸ ਇੱਕ ਡਰਾਮਾ ਔਰ ਇੱਕ ਕੋਝਾ ਮਜ਼ਾਕ ਦੇ ਕੀਤਾ ਜਾਣ ਲੱਗਿਆ ਵਾ ਜਮਹੂਰੀਅਤ ਦੇ ਨਾਲ ਜਿੱਤ ਹਾਰ ਤ쩌ੋ ਜਿਹਦੀ ਹੋਣੀ ਉਹ ਤਾਂ ਕੋਈ ਗੱਲ ਨਹੀਂ ਕੀ ਮੈਂ ਵੋਟਰਾਂ ਨੂੰ ਬੇਨਤੀ ਕਰੂੰਗਾ ਸਪੈਸ਼ਲ ਤੌਰ ਤੇ ਕਿ ਬੰਦੇ ਚੰਗੇ ਚੁਣੋ ਆਪਣੇ ਪਿੰਡਾਂ ਦੇ ਕਿਉਂਕਿ ਇਹਨਾਂ ਵਿੱਚੋਂ ਇੰਪੋਰਟੈਂਟ ਹੋਲੀ ਮੁੜ ਕੇ 117 ਜਿਹੜੇ ਤੁਹਾਡੇ ਲੀਡਰਸ ਨੇ ਵਿਧਾਨ ਸਭਾ ਦੇ ਵਿੱਚ ਜਾਣੇ ਤੇ ਉਹਨਾਂ ਵਿੱਚੋਂ ਕੁਣ ਕੇ ਮੁੜ ਕੇ 13 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜਾ ਕੇ ਆਪਣੀ ਪ੍ਰਤਨਿਧਤਾ ਪੰਜਾਬ ਦੀ ਕਰਦੀ ਹੈ ਤੇ ਜੇ ਆਪਾਂ ਇੱਥੇ ਹੀ ਮਤਲਬ ਕੋੜਾ-ਬੋੜਾ ਲਾਂਚ ਕਰਕੇ ਐ ਕੋ ਦਾਰੂ-ਦੂਰ ਪੀ ਕੇ ਆਪਾਂ ਵੋਟਾਂ ਪਾਵਾਂਗੇ ਤੇ ਫਿਰ ਤੁਹਾਨੂੰ ਉਦਾਂ ਦੇ ਲੀਡਰ ਬਣਨਗੇ ਫਿਰ ਫਿਰ ਵੋਟਾਂ ਬਾਅਦ ਕਹਿੰਦੇ ਨੇ ਜੀ ਕਿ ਸਾਡਾ ਕੰਮ ਨਹੀਂ ਹੋ ਰਿਹਾ ਭ੍ਰਸ਼ਟਾਚਾਰ ਬਹੁਤ ਆ। ठाਣੇ ਚ ਕੋਈ ਸੁਣਵਾਈ ਨਹੀਂ ਕਿਉਂਕਿ ਤੁਸੀਂ ਆਗੂ ਅੱਛੇ ਨਹੀਂ ਅੱਗੇ ਵੇਚਦੇ। ਗੱਲ ਤਾਂ ਸਿਰਫ 13 ਹਜ਼ਾਰ ਪਿੰਡਾਂ ਚ ਚੰਗੇ ਸਰਪੰਚ ਚੁਣਨ ਦੀ ਆ। 117 ਮੈਂ ਐਮਐਲਏ ਚੁਣਨ ਦੀ ਆ ਤੇ 13 ਲੋਕ ਸਭਾ ਦੇ ਮੈਂਬਰਸ ਚੁਣਨ ਦੀ ਜੇ ਆਪਾਂ ਇੰਨਾ ਵੀ ਅੱਛੇ ਤਰੀਕੇ ਨਾਲ ਚੁਣ ਸਕਦੇ ਤੇ ਲਾਲਚ ਕਰਾਂਗੇ ਤੇ ਪਾਰਟੀ ਬਾਜ਼ੀ ਚਾਵਾਂਗੇ। ਇਹ ਇਲੈਕਸ਼ਨ ਪਾਰਟੀ ਬਾਜ਼ੀ ਦੇ ਲਈ ਗਈ। ਭਗਵੰਤਪਾਣੂ ਇਹ ਕਹਿੰਦੇ ਅਸੀਂ ਚੋਣ ਸਿੰਬਲ ਦੇ ਨਹੀਂ। ਪੰਚਾਇਤਾਂ ਕਦੀ ਚੋਣਾਂ ਦੇ ਪਾਰਟੀ ਸਿੰਬਲ ਦੇ ਕਦੀ ਕਿਸੇ ਨੇ ਕਰਾਈ ਹੀ ਨਹੀਂ। ਹਾਂ। ਬਲੌਕ ਸੰਪਤੀ ਜ਼ਿਲ੍ਹਾ ਪਰਿਸ਼ਦ ਹੁੰਦੀਆਂ ਲੇਕਿਨ ਪੰਚਾਇਤ ਕਦੀ ਵੀ ਕਿਸੇ ਸਰਕਾਰ ਨੇ ਆਪਣੇ ਪਾਰਟੀ ਸਿੰਬਲ ਤੇ ਇਲੈਕਸ਼ਨ ਨਹੀਂ ਕਰੇ ਤੇ ਮੈਂ ਵੀ ਕਹੂੰਗਾ ਕਿ ਸਾਡੀ ਵੀ ਪੋਲੀਟਿਕਲ ਆਦਮੀਆਂ ਦੇ ਵਿੱਚ ਮਦਖਲ ਨਹੀਂ ਬਣਦੀ ਲੋਕ ਆਪਣੇ ਲੈਵਲ ਦੇ ਉੱਤੇ ਆਪਣੇ ਪਿੰਡ ਵਿੱਚ ਕੋਈ ਕਈ ਵਾਰ ਦੋਵੇਂ ਹੀ ਧੜੇ ਸਾਡੇ ਨਾਲ ਨੇ ਜਾਂ ਦੋਵੇਂ ਧੜੇ ਜਿਹੜੇ ਨੇ ਉਹ ਆਪਸ ਵਿੱਚ ਪਿੰਡ 'ਚ ਇੱਕ ਪਾਰਟੀ ਨਾਲ ਕਨੈਕਟਡ ਨੇ ਇਹ ਸਿਲੈਕਸ਼ਨ 'ਚ ਦਖਲਅੰਦਾਜ਼ੀ ਘੱਟ ਲੇਕਿਨ ਇਨਸਾਫ ਪਸੰਦੀਨਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਜਮਹੂਰੀਅਤ ਵਿੱਚ ਵਿਸ਼ਵਾਸ لوکاں دا ਵਿਸ਼ਵਾਸ ਟੁੱਟਦਾ ਜਾ ਰਿਹਾ ਸਾਰੇ ਦੇਸ਼ ਵਿੱਚ ਪੈਨੂ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸ਼ੋਰ ਮੱਚਦਾ ਰਹਾ ਕਦੀ ਈਵੀਐਮ ਦੇ ਮੁਤਲਕ ਕਦੀ ਜਿਹੜਾ ਖਰਚੇ ਦੀ ਲਿਮਿਟ ਬੰਨੀ ਹੁਣ ਮੇਰੇ ਖਿਆਲ ਆ ਕਿ 40000 ਕਿ 30000 ਰੁਪਏ ਖਰਚੇ ਦੀ ਲਿਮਿਟ ਬੰਨੀ ਹੈ ਸਰਪੰਚੀ ਦੀ ਤੇ ਚੌਂ ਕਮਿਸ਼ਨ ਦੇ ਨੱਕ ਦੇ ਥੱਲੇ ਇਲੈਕਸ਼ਨ ਹੋਣੀ ਹੈ ਤੇ ਲੱਗਣੇ ਹੈਗੇ ਪੈਸੇ ਕਈ ਕਈ ਲੱਖ ਕਈ ਕਈ ਤਰ੍ਹਾਂ ਦੀਆਂ ਉੱਥੇ ਲਾਲਚ ਦਿੱਤਾ ਜਾਣਾ ਮੋਟਰਸ ਨੂੰ ਸੋ ਉਹਦਾ ਖਰਚਾ ਬੰਨਨ ਦਾ ਫਾਇਦਾ ਕੀ ਆ ਅਸਲ ਵਿੱਚ ਤਾਂ ਮੈਂ ਨਹੀਂ ਇੱਕ ਦਿਨ ਪਹਿਲਾਂ ਵੀ ਇੰਨੀ ਕੁਝ ਗੱਲ ਕੀਤੀ ਸੀ ਹੁਣ ਕਹਿ ਦਿੰਨਾ ਇਸ ਦੇਸ਼ ਨੂੰ ਲਗਭਗ 80 ਸਾਲ ਹੋ ਚਲੇ ਆ ਕਿ ਇਹਦੇ ਸਿਰਫ ਬਹੁਤ ਵੱਡੇ ਪੱਧਰ ਤੋਂ ਉੱਤੇ ਰਿਫਾਰਮਸ ਦੀ ਲੋੜ ਹੈ ਸਭ ਤੋਂ ਵੱਡੀ ਰਿਫਾਰਮਸ ਦੀ ਲੋੜ ਹੈ ਚੋਣ ਪ੍ਰਣਾਲੀ ਔਰ ਉਸ ਤੋਂ ਅੱਗੇ ਜਿਹੜਾ ਐਡਮਿਨਿਸਟ੍ਰੇਟਿਵ ਰਿਫਾਰਮਸ ਲੋਕੀ ਧੱਕੇ ਖਾ ਰਹੇ ਨੇ ਕਿਤੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਪਛਤਾਚਾਰ ਸਿਨੇਦਾ इवन ਪੰਜਾਬ ਦੇ ਵਿੱਚ ਔਰ ਨਾਲ ਅਲਟੀਮੇਟਲੀ ਜੁਡੀਸ਼ੀਅਲ ਰਿਫਾਰਮਸ ਜਿਹੜਾ ਜਸਟਿਸ ਸਾਹਿਬ ਆਪ ਕਹਿ ਰਹੇ ਨੇ ਕਿ ਥਲੀਆਂ ਅਦਾਲਤਾਂ ਇਨਸਾਫ ਨਹੀਂ ਦੇ ਰਹੀਆਂ ਉਹਦਾ ਕੰਮ ਹਾਈ ਕੋਰਟ ਕੋ ਜਮਾ ਹੁੰਦਾ ਹਾਈ ਕੋਰਟ ਦਾ ਕੰਮ ਸਾਡੇ ਕੋ ਜਮਾ ਹੁੰਦਾ ਤੇ ਫਿਰ ਰਿਫਾਰਮਸ ਕਰੋ ਨਾ ਲਾਈਕਵਾਈਸ ਮੀਡੀਆ ਦਾ ਰਿਫਾਰਮਸ ਅੱਜ ਸਾਰਾ ਮੀਡੀ ਉਹ ਜੇਦੀ ਸਰਕਾਰ ਬਣ ਜਿੰਦੀ ਉਹ মিডিਆ ਨੂੰ ਕਲੱਛ ਲੈਂਦਾ ਵਾ ਜਾਂ ਪੈਸੇ ਦੇ ਕੇ ਕਲੱਛ ਲੈਂਦਾ ਜਾਂ ਪਰਚੇ ਦਰਜ ਕਰਕੇ ਜਿਵੇਂ ਕਿ ਹੁਣੇ ਮਾਲ ਲੈਂਦਾ ਮਾਲੀ ਦੇ ਉੱਤੇ ਪਰਚਾ ਦਰਜ ਕੀਤਾ ਜਾਂ ਪਹਿਲਾਂ ਐਕਟਿਵਿਸਟ ਤੇ ਪਰਚਾ ਦਰਜ ਕੀਤਾ ਇਦਾਂ মিডিਆ ਦੇ ਉੱਤੇ ਪਰਚੇ ਦਰਜ ਕਰ ਟਵਿੱਟਰ ਹੈਂਡਲ ਬਲੌਕ ਕਰ ਫੇਸਬੁੱਕ ਅਕਾਊਂਟ ਬਲੌਕ ਕਰ ਇਹਦਾ ਫਿਰ ਕੋਈ ਬਦਲਾਅ ਉਹ ਨਾ ਹੋਇਆ ਇਹ ਤਾਂ ਫਿਰ ਵਿਰਾਗਤ ਜਿਹਨੂੰ ਕਹਿੰਦੇ ਆ ਕਿ ਥੋਣ ਪ੍ਰਣਾਲੀ ਦਾ ਸਾਡੀ ਸੂਬੇ ਦਾ ਜਿਹੜਾ ਕਿ ਸੂਬਾ ਆਲਰੇਡੀ ਇੱਕ ਕਿਸੇ ਵੇਲੇ ਸੁਪਰੀਮ ਸੂਬਾ ਸੀਗਾ ਡਿੱਗਦਾ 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 ਅੱਜ ਆਪਾਂ ਕਿੰਨਾ ਕਰਜ਼ਾ ਚੱਕ ਰਹੇ ਆ ਆਪਾਂ ਇੰਦਰ ਕੋ ਜਾ ਕੇ ਮੰਗ ਕਰਨੇ ਕਿ ਸਾਡੀ ਕਰਜ਼ੇ ਦੀ ਲਿਮਟ ਪੰਜਾਬ ਦੀ ਘੱਟੋ ਘੱਟ 10000 ਕਰੋੜ ਰੁਪਈਆ ਨਾਰਮਲ ਕਰਜ਼ਾ ਲੈਣ ਦੀ ਸਾਲਾਨਾ ਹੱਦ ਨੂੰ ਵਧਾਇਆ ਜਾਵੇ 35000 ਲੈ ਸਕਦੇ ਸੀ ਸਾਨੂੰ 45000 ਕੋਟ ਚੱਕ ਲੈਣ ਦੋ ਅੱਜ ਪੰਜਾਬ ਦਾ ਕਰਜ਼ਾ ਪਿਛਲੇ 1 ਸਾਲ ਵਿੱਚ ਆਲਮੋਸਟ 1 ਲੱਖ ਕਰੋੜ ਰੁਪਈਆ ਐਡ ਹੋ ਗਿਆ ਸੋ ਮੇਰੀ ਸਾਰੇ ਵੋਟਰਸ ਨੂੰ ਬੇਨਤੀ ਹੈ ਕਿ ਸਾਰੇ ਸੁਘਕ ਹਾਲਾਤ ਪੰਜਾਬ ਦੇ ਮੱਦੇ ਨਜ਼ਰ ਰੱਖ ਕੇ ਥਾਣਿਆਂ ਤਹਿਸੀਲਾਂ ਤੱਕ ਦੇਖ ਕੇ ਉਪਰ ਸਰਕਾਰ ਦੀ ਕਾਰਜਸ਼ੈਲੀ ਦੇਖ ਕੇ ਫਿਰ ਪੰਜਾਬ ਦੇ ਵਿੱਚ ਪਿੰਡਾਂ 'ਚ ਚੋਣਾਂ ਦੇ ਵਿੱਚ ਵੋਟਾਂ ਬਹੁਤ ਚੰਗੇ ਬੰਦੇ ਸਮੋ ਸਰਵੇਸ਼ ਕਰਕੇ ਨਹੀਂ ਕਿ ਮੈਂ ਭਾਨੇ ਮੈਂ ਧੜੇ ਨਾਲ ਜੁੜਿਆ ਤੇ ਇਸ ਕਰਕੇ ਮੈਂ ਵੋਟ ਪਾਣੀ ਤੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਧੜਿਆਂ ਦੇ ਵਾਲੀ ਇੱਕ ਜਿਹੜਾ ਲੀਡਰਸ਼ਿਪ ਤੁਹਾਨੂੰ ਮਿਲੇਗੀ ਉਹ ਕੋਹ ਲੀਡਰਸ਼ਿਪ ਆਵੇਗੀ ਬਸ ਅੱਜ ਦਾ ਸੀ ਲੇਕਿਨ ਜਿਸ ਤੰਗ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਗੁਪਤ ਤਰੀਕੇ ਨਾਲ ਚੋੜ ਦਰਵਾਜ਼ੇ ਰਾਹੀਂ ਕਬਰਾਹਟ ਵਿੱਚ ਆਣ ਕੇ ਔਰ ਕਾਇਰਤਾ ਦਾ ਸਬੂਤ ਦਿੰਦੇ ਆ ਅਫਸਰ ਸ਼ਾਇਦ ਦਾ ਦੁਰਉਪਯੋਗ ਕਰਕੇ ਵੋਟ ਬੰਦੀਆਂ ਲੁਕਾ ਲੁਕੋ ਕੇ ਵੋਟਰ ਸੂਚੀਆਂ ਲੁਕੋ ਕੇ ਔਰ ਜਿਹੜੀ ਰੋਸਟਰ ਬਣਾਉਣਾ ਸਰਪੰਚੀ ਦਾ ਉਹਨੂੰ ਤੁਥਮੁਥ ਕਰਕੇ ਪਿੰਡਾਂ ਦੇ ਵਿੱਚ ਬਾਰ ਬਾਰ ਕੇ ਇਹ ਸਾਡੇ ਉਲਟ ਹੈ ਨੂੰ ਰਿਜ਼ਰਵ ਕਰ ਦਿਓ ਇਹ ਸਾਡੇ ਹੱਕ ਚ ਐਸੂ ਓਪਨ ਕਰ ਦਿਓ ਛੋਟੀ ਮੋਟੀ ਪੰਚਾਇਤਾਂ ਜਿੱਤ ਸਕਦੇ ਹੋ ਲੇਕਿਨ ਯਾਦ ਰੱਖੇ ਕਿ 2027 ਵਿੱਚ ਤੁਹਾਡਾ ਬਿਸਤਰਾ ਗੋਲ ਲੁਕੀ ਕਰ ਰੰਗੇ ਅਗਰ ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਪਸੂ ਕਰੋਗੇ ਇਹ ਬਦਲਾਅ ਨਹੀਂ ਕਿ ਬਦਲੇ ਦੀ ਸਰਕਾਰ ਸਾਨੂੰ ਨਜ਼ਰ ਆ ਰਹੀ ਸੋ ਮੈਂ ਅੱਜ ਦੇ ਮੇਰੇ ਇਸ ਵਿਸ਼ੇ ਨਾਲ ਤੁਹਾਨੂੰ ਜੋੜਨ ਵਾਸਤੇ ਬੇਨਤੀ ਕੀਤੀ ਸੀ ਅਗਰ ਠੀਕ ਲੱਗਿਆ ਤਾਂ ਸਾਰਿਆਂ ਨਾਲ ਸ਼ੇਅਰ ਕਰਨਾ ਥੋੜਾ ਸਾਰਿਆਂ ਦਾ ਜੁਨਵਾਸ ਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ